ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Dallewal ਸਾਹਿਬ ਨੂੰ ਇੱਕ ਐਸੀ ਖਬਰ ਆ ਚੁੱਕੀ ਹੈ, Dallewal ਸਾਹਿਬ ਨੂੰ ਲੈ ਕੇ ਖਬਰ ਐਸੀ ਕਿ ਪੂਰੇ ਪੰਜਾਬ ਭਰ ਦੇ ਵਿੱਚ ਤਾਂਡਵ ਮਚਾ ਦਿੱਤਾ। Dallewal ਸਾਹਿਬ ਸਾਗ ਨਾਲ ਰੋਟੀ ਖਾ ਰਹੇ ਨੇ। ਇਹ ਖਬਰ ਸਵੇਰ ਦੀ ਵਾਇਰਲ ਹੋ ਚੁੱਕੀ ਹੈ ਇੱਕ ਚੈਨਲ ਦੇ ਉੱਤੇ, ਤਾਂ ਕਿਸੇ ਬੰਦੇ ਨੇ ਰਿਕਾਰਡ ਕੀਤੀ ਜਿਹੜੀ ਵੀਡੀਓ, ਉਹ ਵਾਇਰਲ ਹੋ ਚੁੱਕੀ ਹੈ। ਤਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ Dallewal ਸਾਹਿਬ ਸਾਗ ਦੇ ਨਾਲ ਰੋਟੀ ਖਾ ਰਹੇ ਨੇ ਔਰ ਕਿਉਂ ਖਾ ਰਹੇ ਨੇ, ਕੀ ਮਜਬੂਰੀ ਬਣ ਗਈ ਹੈ ਜਾਂ ਫਿਰ ਕੋਈ ਕਮਜ਼ੋਰੀ ਹੈ, ਤਾਂ ਗੱਲ ਕੀ ਹੈ, ਪੂਰੇ ਧਿਆਨ ਦੇ ਨਾਲ ਸੁਣਨਾ। ਉਸ ਤੋਂ ਬਾਅਦ ਸਾਰੇ ਤੁਸੀਂ ਜਿੰਨੇ ਭੈਣ ਭਰਾ ਪੰਜਾਬ ਦੇ, ਸਾਰਿਆਂ ਦੀ ਆਪਣੀ ਆਪਣੀ ਪ੍ਰਤੀਕਿਰਿਆ ਤੁਸੀਂ ਦੇਣੀ ਹੋਊਗੀ। ਮੈਂ ਦਰਅਸਲ ਇਹਦੇ ਉੱਤੇ ਆਪਣੀ ਟਿੱਪਣੀ ਨਹੀਂ ਕਰਦਾ ਕਿ ਕਿਸਾਨਾਂ ਦਾ ਜਿਹੜਾ ਧਰਨਾ ਹੈ, ਇਹਨੂੰ ਲੈ ਕੇ ਬਹੁਤ ਵੱਡੀ ਗੱਲ ਉੱਠ ਚੁੱਕੀ ਹੈ। ਵਿੱਚ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਕਿਸਾਨਾਂ ਦਾ ਧਰਨਾ ਜਿਹੜਾ ਇਹ ਜ਼ਮੀਨਾਂ ਨੂੰ ਲੈ ਕੇ ਹੈ, ਨਾ ਕਿ ਕੋਈ ਮਜ਼ਦੂਰਾਂ ਲਈ ਹੈ, ਨਾ ਦਲਿਤਾਂ ਲਈ ਹੈ, ਨਾ ਕਿਸੇ ਹੋਰ ਵਰਗ ਦੇ ਲੋਕਾਂ ਲਈ ਹੈ। ਕਿਉਂਕਿ Dallewal ਸਾਹਿਬ ਨੂੰ 48 ਦਿਨ ਦੇ ਕਰੀਬ ਅੱਜ ਹੋ ਚੁੱਕੇ ਨੇ ਔਰ ਜਿਹੜਾ ਹੁਣ ਰੋਟੀ ਨੂੰ ਲੈ ਕੇ ਬਹੁਤ ਵੱਡਾ ਖੁਲਾਸਾ ਤੁਹਾਡੇ ਮੈਂ ਸਾਹਮਣੇ ਧਰਨ ਜਾ ਰਿਹਾ। ਇੱਕ ਐਸਾ ਵੀਡੀਓ ਜਿਹਦੇ ਨਾਲ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ Dallewal ਦੀ ਜਿਹੜੀ ਇਹ ਵਾਇਰਲ ਹੋ ਰਹੀ ਖਬਰ, ਆਖਿਰ ਕੀ ਮਾਮਲਾ ਹੈ, Dallewal ਸਾਹਿਬ ਨੇ ਕੀ ਕਮਜ਼ੋਰੀ ਰਹੀ ਹੈ ਜਾਂ ਫਿਰ Dallewal ਸਾਹਿਬ ਡਰ ਗਏ ਨੇ, ਮਰਨ ਵਰਤ ਤੋੜ ਦਿੱਤਾ ਹੈ। ਤਾਂ ਪਹਿਲਾਂ ਹੁਣ ਧਿਆਨ ਦੇ ਨਾਲ ਮੇਰਾ ਵੀਰ ਗੌਰ ਦੇ ਨਾਲ ਸੁਣਨਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਇਸੇ ਮੁੱਦੇ ਤੇ। ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Dallewal ਸਾਹਿਬ ਦੀ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਹੈ, ਚਲੋ ਕਰਤੂਤ ਨਹੀਂ ਕਹਿੰਦਾ। ਜਦੋਂ ਪੱਤਰਕਾਰ ਗੱਲਬਾਤ ਕਰਦੇ ਨੇ, ਡਰਾਮੇਬਾਜ਼ ਬਹੁਤ ਵਧੀਆ ਉਹ। ਦੇਖਦਾ ਵੀ ਕੈਮਰਾ ਮੇਰੇ ਤੇ ਆ ਗਿਆ, ਫਿਰ ਇੱਕ ਅੱਖ ਖੋਲੂ, ਫਿਰ ਹੌਲੀ ਜਿਹੀ ਬੋਲੂ ਵੀ ਕਿਸੇ ਨੂੰ ਜੱਜਮੈਂਟ ਨਾ ਹੋਵੇ ਵੀ ਇਹ ਬੰਦਾ ਮਰਨ ਕਿਨਾਰੇ ਪਿਆ। ਫਿਰ ਬੋਝ ਕੇ ਜੇ ਕਹੂ, ਲੋੜ ਹੈ, ਕਹਿੰਦਾ ਪੰਜਾਬ ਦੇ ਲੋਕ ਮੈਨੂੰ ਮਿਲ ਕੇ ਜਾਣ 4 ਜਨਵਰੀ ਤੱਕ। ਅੱਜ 2 ਤਾਂ ਹੋ ਗਈ, 2 ਦਿਨ ਰਹਿ ਗਏ, ਮਤਲਬ ਮਰਨ ਦੇ ਵਿੱਚ 2 ਦਿਨ ਬਾਕੀ ਨੇ। ਐਡੇ ਵੱਡੇ ਡਰਾਮੇ ਯਾਰ, ਮਰਨ ਵਾਲੇ ਨਹੀਂ ਦੱਸਦੇ। ਚਲੋ ਕੋਈ ਨਹੀਂ, ਜਿਹੜੀ ਮੈਂ ਹੁਣ ਗੱਲ ਕਹਿਣੀ ਹੈ, ਇਹ ਆਪਣੇ ਪੋਤੜੇ ਆਪ ਹੀ ਫਰੋਲੀ ਜਾਂਦੇ ਆ ਇੱਕ ਦੂਜੇ ਦੇ। ਕਿਸੇ ਨੂੰ ਕੁਝ ਪੁੱਛਣ ਦੀ ਲੋੜ ਹੀ ਨਹੀਂ ਵੀ ਇਹਨਾਂ ਦਾ ਅੰਦਰਲਾ ਕਿਰਦਾਰ, ਕਰੈਕਟਰ ਕਿਹੋ ਜਿਹਾ ਹੈ, ਤੇ ਆਪਣੀਆਂ ਕਰਤੂਤਾਂ ਆਪ ਹੀ ਦੱਸੇ ਜਾਂਦੇ ਆ। ਕਹਿੰਦਾ ਜੀ ਰੁਲਦੂ ਵਰਗਿਆਂ ਨੇ, ਰਾਜੇਵਾਲ ਵਰਗਿਆਂ ਨੇ, ਫੂਲ ਵਰਗਿਆਂ ਨੇ, ਸਰਜੀਤ ਸਿੰਘ ਫੂਲ ਦੀ ਗੱਲ ਕਰਦਾ ਹੈ, ਮਨਜੀਤ ਰਾਏ ਵਰਗਿਆਂ ਨੇ, ਇਹਨਾਂ ਨੇ ਕਹਿੰਦਾ 4-4, 5-5 ਕਰੋੜ ਰੁਪਈਆ ਲਿਆ ਸੀ ਸਰਕਾਰ ਕੋਲੋਂ।
ਧਰਨਾ ਵੇਚਿਆ ਸੀ। ਇਹ ਕੌਣ ਕਹਿੰਦਾ? ਡੱਲੇ।
Dallewal ਸਾਹਿਬ ਨੂੰ ਲੈ ਕੇ ਖਬਰ ਕੀ ਹੈ? Dallewal ਸਾਹਿਬ, ਇਹ ਗਿਆਨੀ ਬੂਟਾ ਸਿੰਘ ਸੀ ਜਿਹਦੀ ਤੁਸੀਂ ਆਵਾਜ਼ ਸੁਣੀ ਆ ਬੜੀ ਚੰਗੀ ਤਰ੍ਹਾਂ। ਕਈ ਸਾਡੇ ਭਰਾ ਜਾਣਦੇ ਵੀ ਆ ਔਰ ਕਈ ਨਹੀਂ ਜਾਣਦੇ, ਪਰ ਮੈਂ ਦੱਸਣਾ ਚਾਹੁੰਦਾ, Dallewal ਸਾਹਿਬ ਨੂੰ ਲੈ ਕੇ ਬਹੁਤ ਵੱਡੀ ਮੁਹਿੰਮ ਪੰਜਾਬ ਦੇ ਵਿੱਚ ਚੱਲੀ ਕਿ ਉਹ ਮਰਨ ਵਰਤ ਤੇ ਬਹਿ ਗਏ ਨੇ। ਔਰ ਦੂਜੀ ਖਬਰ, Dallewal ਸਾਹਿਬ ਸਾਗ ਦੇ ਨਾਲ ਰੋਟੀ ਖਾ ਰਹੇ ਨੇ। ਬਹੁਤ ਲੰਬੀ ਵੀਡੀਓ ਹੈ। ਉਹ ਕਹਿੰਦੇ ਇਹ ਦਲਿਤਾਂ ਦਾ ਨਹੀਂ, ਇਹ ਮਜ਼ਦੂਰਾਂ ਦਾ ਨਹੀਂ, ਧਰਨਾ ਦਰਅਸਲ ਇਹ ਜ਼ਮੀਨਾਂ ਨੂੰ ਲੈ ਕੇ ਲਾਇਆ ਗਿਆ। ਤਾਂ ਹੁਣ ਮੈਂ ਆਪਣੇ ਮੰਨੀਓ, ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਕਿ ਮੈਂ ਟਿੱਪਣੀ ਨਹੀਂ ਕਰਨੀ। ਮੈਂ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਸਾਡੀ ਜਨਤਾ, ਫਿਰ ਤੁਸੀਂ ਕਹੋਗੇ ਕਿ ਮੈਂ ਹੱਕ 'ਚ ਹਾਂ ਜਾਂ ਮੈਂ ਉਹਦੇ ਵਿਰੁੱਧ ਹਾਂ। ਮੈਂ ਕਿਸੇ ਪਾਸੇ ਆਪਣੀ ਟਿੱਪਣੀ ਨਹੀਂ ਕਰਨੀ। ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਕਿ ਜਿਹੜਾ ਗਿਆਨੀ ਬੂਟਾ ਸਿੰਘ ਦਾ ਕਹਿਣਾ, ਇਹ ਕੀ ਹੈ ਕਿ ਸਾਡੇ ਵਾਕਈ ਮਜ਼ਦੂਰਾਂ ਲਈ ਉਹ ਧਰਨਾ ਨਹੀਂ ਹੈਗਾ ਜਾਂ ਫਿਰ ਦਲਿਤ ਪਰਿਵਾਰਾਂ ਲਈ ਉਹ ਧਰਨਾ ਨਹੀਂ ਹੈਗਾ, ਕਿ ਇਹ ਧਰਨਾ ਜ਼ਮੀਨਾਂ ਨੂੰ ਲੈ ਕੇ ਲੱਗਿਆ? ਇਹ ਬਹੁਤ ਸਾਰਾ ਯਾਨੀ ਸੋਚਣ ਦੀ ਲੋੜ ਆ ਸਾਡੇ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਬਾਰ-ਬਾਰ ਪੰਜਾਬ ਦੇ ਲੋਕਾਂ ਨੂੰ ਹੀ ਸੱਦਿਆ ਜਾ ਰਿਹਾ ਉੱਥੇ। ਮੈਂ ਤੁਹਾਡੇ ਕੋਲ ਹੀ ਪੁੱਛਣਾ ਚਾਹੁੰਦਾ ਕਿ ਜਿਹੜਾ ਇਹ ਧਰਨਾ ਹੈ, ਮੋਰਚਾ ਹੈ, ਇੱਕ ਪਾਸੇ ਕਹਿੰਦੇ ਨੇ ਐਨਰਜੀ ਵਾਲੀਆਂ ਚੀਜ਼ਾਂ Dallewal ਸਾਹਿਬ ਨੂੰ ਪਿਆਈਆਂ ਜਾ ਰਹੀਆਂ ਨੇ, ਦੂਜੇ ਪਾਸੇ Dallewal ਸਾਹਿਬ ਨੂੰ ਸਾਗ ਦੇ ਨਾਲ ਰੋਟੀ ਮਿਲਦੀ ਹੈ ਤੇ ਉਹ ਬੰਦਾ ਕਿਵੇਂ ਮਰੂਗਾ? ਇਹ ਤੁਸੀਂ ਨਹੀਂ, ਇਹ ਮਤਲਬ ਬੂਟਾ ਸਿੰਘ ਕਹਿ ਰਿਹਾ, ਇਹ ਹੋਰ ਨਹੀਂ ਕਹਿ ਰਹੇ, ਬਹੁਤ ਸਾਰੇ ਲੋਕਾਂ ਦਾ ਹੋਰ ਵੀ ਕਹਿਣਾ ਹੈ। ਪਰ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਕਿ ਕਿਸਾਨਾਂ ਦੇ ਵਿੱਚ ਜੋ ਚੱਲ ਰਿਹਾ, ਕਿ ਕਰੋੜਾਂ ਦਾ ਧਰਨੇ ਪਹਿਲਾਂ ਵੇਚੇ ਗਏ ਨੇ, ਜਿਵੇਂ ਰਾਜੇਵਾਲ ਨੂੰ ਲੈ ਕੇ ਤੇ ਰੁਲਦੂ ਨੂੰ ਲੈ ਕੇ, ਮਾਨਸਾ ਵਾਲਾ ਜਿਹੜਾ ਕਿ ਕਾਗੂ ਹੈ, ਉਹਨੂੰ ਤੁਸੀਂ ਸਾਰੇ ਜਾਣਦੇ ਹੋ। ਪਰ ਹੁਣ ਕਹਿੰਦੇ Dallewal ਇਸ ਮੋਰਚੇ ਨੂੰ ਵੇਚਣ ਦੀ ਤਿਆਰੀ ਵਿੱਚ ਬੈਠਾ ਹੈ ਕਿ ਮੈਂ ਇਹਦੇ 3-4 ਕਰੋੜ ਰੁਪਈਏ ਲੈ ਲਵਾਂ, ਜਿਵੇਂ ਕਿ ਉਹਨਾਂ ਨੇ ਲਏ ਸੀ 300-300 ਕਰੋੜ ਰੁਪਏ, ਤਾਂ ਮੈਂ ਵੀ ਇਸੇ ਹੀ ਪ੍ਰਕਾਰ ਇਹਨੂੰ ਵੇਚੂੰਗਾ ਤਾਂ ਫੇਰ ਮੇਰਾ ਮਰਨ ਵਰਤ ਹੈ ਜਿਹੜਾ ਉਹ ਖੁੱਲ ਜੂਗਾ। ਇਹ ਦਰਅਸਲ ਗਿਆਨੀ ਬੂਟਾ ਸਿੰਘ ਦੀ ਆਵਾਜ਼ ਸੀ ਜਿਹੜੀ ਸੁਣੀ ਹੈ। ਤਾਂ ਤੁਹਾਡਾ ਇਸ ਗੱਲ ਦੇ ਉੱਤੇ ਕੀ ਕਹਿਣਾ, ਬੜੀ ਚੰਗੀ ਤਰ੍ਹਾਂ ਤੁਸੀਂ ਕਮੈਂਟ ਜ਼ਰੂਰ ਕਰਨੇ ਆ। ਫਿਰ ਤੁਸੀਂ ਕਹੋਗੇ deva Sidhu ਖਿਲਾਫ ਬੋਲਦਾ ਜਾਂ ਵਿਰੁੱਧ ਹੁੰਦਾ। ਮੈਂ ਕੋਈ ਟਿੱਪਣੀ ਨਹੀਂ ਕਰਨੀ, ਮੈਂ ਤੁਹਾਡੇ ਤੇ ਸਿੱਟਦਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।